ਦੇਖਦੇ ਰਹਿ ਜਾਓਗੇ। ਫਿਲਮ ਦੇ ਵਿੱਚ ਇਦਾਂ ਦਾ ਧਮਾਕਾ ਕੀਤਾ ਮੈਂ ਕਿ ਸ਼ਾਇਦ ਸਲਮਾਨ ਖਾਨ ਵੀ ਉਸ ਫਿਲਮ ਦੇ ਵਿੱਚ ਰੋਲ ਮੰਗਣ ਨੂੰ ਤਰਸੇਗਾ, ਸ਼ਾਹਰੁਖ ਖਾਨ ਵੀ ਆਏਗਾ, ਪਰ ਆਪਾਂ ਰੋਲ ਨਹੀਂ ਦੇਣਾ, ਕਿਉਂਕਿ ਸਾਡੀ ਯਾਰ ਪੰਜਾਬੀ ਫਿਲਮ ਹੈ, ਇਹ ਪੰਜਾਬੀ ਮੂਵੀ ਹੈ ਸਾਡੀ ਨੀ ਮੈਂ ਸੱਸ ਕੁੱਟਣੀ ਪਾਰਟ ਟੂ। ਇਹ 'ਚ ਸੱਸ ਨਹੀਂ ਕੁੱਟੀ ਗਈ, ਵੈਸੇ ਇਹਦਾ ਨਾਮ ਹੈ। ਔਰ ਦੇਖਣ ਤੁਸੀਂ ਜ਼ਰੂਰ ਆਇਓ ਸਾਰੇ ਜਣੇ। ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਬਹੁਤ ਛੇਤੀ ਤੁਹਾਨੂੰ ਇੱਥੇ ਸਟੇਜ ਦੇ ਉੱਤੇ ਫੇਰ ਦੁਬਾਰਾ ਮਿਲਦੇ ਹਾਂ ਆਪਾਂ, ਕਿਉਂਕਿ ਹੁਣ ਤੁਸੀਂ ਘਬਰਾਉਣਾ ਨਹੀਂ, ਤੁਹਾਡਾ ਵੀਰ ਨੀਟੂ ਹਸਤੀਮਾਨ ਆ ਗਿਆ।
ਉੱਡ ਕੇ ਦਿਖਾ ਦਿਓ, ਉੱਡ ਕੇ।
ਉੱਡਿਆ ਨਹੀਂ, ਦੌੜਿਆ ਜਾਂਦਾ।
ਕੋਈ ਵੀ ਤੁਸੀਂ ਫਿਲਮ ਕਰਦੇ ਹੋ, ਸੱਸ ਕੁੱਟਣੀ ਹਿੱਟ ਸਾਡੀ ਵਨ ਹਿੱਟ ਸੀਗੀ ਤੇ ਬਹੁਤ ਵੱਡਾ ਚੈਲੰਜ ਹੁੰਦਾ ਹੈ ਟੂ ਬਣਾਉਣਾ, ਕਿਉਂਕਿ ਜੇ ਟੂ ਕਈ ਵਾਰ ਇਦਾਂ ਹੁੰਦਾ, ਮੋਸਟਲੀ ਆਪਾਂ ਇਹੀ ਚਲੋ ਕੋਈ ਸੀਕੁਅਲ ਫਿਲਮ ਦਾ ਦੇਖਦੇ ਹਾਂ, ਆਪਾਂ ਨੂੰ ਇਹ ਲੱਗਦਾ ਯਾਰ ਪਹਿਲੀ ਵਾਲੀ ਜ਼ਿਆਦਾ ਵਧੀਆ ਸੀਗੀ, ਇਹ ਇੰਨੀ ਵਧੀਆ ਨਹੀਂ ਹੈਗੀ, ਲੇਕਿਨ ਸਾਡੀ ਪੂਰੀ ਜਾਨ ਲੱਗੀ ਹੈ ਇੱਥੇ। ਦੋ ਹਜ਼ਾਰ ਬਾਈ ਉਨੱਤੀ ਅਪ੍ਰੈਲ ਨੂੰ ਸਾਡੀ ਸੱਸ ਕੁੱਟਣੀ ਵਨ ਆਈ ਸੀ। ਅਸੀਂ ਡੇਢ ਸਾਲ ਇਹਦੀ ਸਕ੍ਰਿਪਟ ਤੇ ਕੰਮ ਕੀਤਾ ਹੈ ਤੇ ਜਿੰਨਾ ਤੁਸੀਂ ਟ੍ਰੇਲਰ ਨੂੰ ਇੰਜੋਏ ਕੀਤਾ, ਇਹ ਤੋਂ ਕਈ ਗੁਣਾ ਜ਼ਿਆਦਾ ਸਾਡੀ ਫਿਲਮ ਬਹੁਤ ਖੂਬਸੂਰਤ ਹੈ। ਬਾਕੀ ਆਪਾਂ ਵਨ ਟੂ ਵਨ ਸਾਰੇ ਆਰਟਿਸਟ ਨਾਲ ਗੱਲ ਕਰਦੇ ਹਾਂ ਤੇ ਉਹ ਤੁਹਾਨੂੰ ਦੱਸਣਗੇ ਇਹ ਫਿਲਮ 'ਚ ਜਰਨੀ ਕਿਵੇਂ ਰਹੀ ਹੈ, ਕਿਵੇਂ ਅਸੀਂ ਸ਼ੂਟ ਤੇ ਇੰਜੋਏ ਕੀਤਾ ਹੈ, ਤੇ ਜੋ ਵੀ ਤੁਹਾਡੇ ਕੁਐਸਚਨ ਹੋਣਗੇ ਵਨ ਟੂ ਵਨ ਅਸੀਂ ਉਹਨਾਂ ਦਾ ਆਨਸਰ ਦੇਵਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ, ਤੁਸੀਂ ਆਏ, ਜੀ ਆਇਆਂ ਨੂੰ। ਸੱਸ ਕੁੱਟਣੀ ਫਿਲਮ ਮੇਰੇ ਲਈ ਮੇਰੀ ਜ਼ਿੰਦਗੀ ਦਾ ਜਿਹੜਾ ਫਿਲਮੀ ਸਫ਼ਰ ਹੈ ਉਹਦੇ ਵਿੱਚ ਇੱਕ ਬੜਾ ਵੱਡਾ ਟਰਨਿੰਗ ਪੁਆਇੰਟ ਰਹੀ। ਤੁਸੀਂ ਸਾਰਿਆਂ ਨੇ ਇੰਨੀ ਜ਼ਿਆਦਾ ਮੁਹੱਬਤ ਦਿੱਤੀ ਔਰ ਮੈਂ ਹਮੇਸ਼ਾ ਰਿਣੀ ਰਹੂੰਗੀ ਮੋਹਿਤ ਬਨਵੈਤ ਹੋਣਾਂ ਦੀ ਇਸ ਪ੍ਰੋਡਕਸ਼ਨ ਹਾਊਸ ਦੀ ਕਿ ਇਹਨਾਂ ਨੇ ਇਹ ਕਿਰਦਾਰ ਇਸ ਫਿਲਮ ਦੇ ਵਿੱਚ ਮੇਰੇ ਲਈ ਸਿਰਜਿਆ। ਮੈਨੂੰ ਬਹੁਤ ਖੁਸ਼ੀ ਹੋਈ ਇਹ ਫਿਲਮ ਕਰਕੇ, ਉਮੀਦ ਨਾਲੋਂ ਜ਼ਿਆਦਾ ਤੁਹਾਡਾ ਭਰਵਾਂ ਹੁੰਗਾਰਾ ਮਿਲਿਆ ਔਰ ਇਹੀ ਵਜ੍ਹਾ ਹੈ ਕਿ ਅਸੀਂ ਜਦੋਂ ਇਹ ਸੈਕੰਡ ਪਾਰਟ ਬਣਾਇਆ, ਅਸੀਂ ਕੋਸ਼ਿਸ਼ ਕੀਤੀ ਕਿ ਬਹੁਤ ਹੀ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰੀਏ। ਸਾਰੀ ਟੀਮ ਜਦੋਂ ਅਸੀਂ ਫਿਲਮ ਨੂੰ ਕਰ ਰਹੇ ਸੀਗੇ ਤਾਂ ਸੱਚੀ ਮੁੱਚੀ ਬਹੁਤ ਸਾਰੇ ਦਿਨ ਇੰਜ ਦੇ ਵੀ ਲੰਘੇ ਜਦੋਂ ਇੱਕ ਦੂਸਰੇ ਦੇ ਵਿਰੁੱਧ ਅਸੀਂ ਕੁਝ ਸੀਨ ਜਿਹੜੇ ਉਹਨਾਂ ਨੂੰ ਫਿਲਮਾ ਰਹੇ ਸੀ ਤੇ ਪੂਰਾ ਪੂਰਾ ਦਿਨ ਅਸੀਂ ਇੱਕ ਦੂਸਰੇ ਨਾਲ ਬੋਲਦੇ ਵੀ ਨਹੀਂ ਸੀ। ਵੈਸੇ ਵੀ ਨਾਰਮਲ ਸਾਨੂੰ ਇੰਝ ਹੀ ਲੱਗਦਾ ਸੀ ਵੀ ਇਹ ਸਾਹਮਣੇ ਦੁਸ਼ਮਣ ਧੜਾ ਖੜਾ। ਤੇ ਇੱਕ ਦਿਨ ਇੱਕ ਦਿਨ ਮੈਂ ਮਹਿਤਾਬ ਨੂੰ ਕਿਹਾ ਵੀ ਮੈਂ ਕਿਹਾ ਮਹਿਤਾਬ, ਇੰਝ ਲੱਗੀ ਜਾਂਦਾ ਜਿਵੇਂ ਆਪਾਂ ਇੱਕ ਦੂਜੇ ਦੇ ਦੁਸ਼ਮਣ ਜਿਹੇ ਹੋ ਗਏ ਉਹਨੇ ਫਿਲਮ ਕਰਦੇ ਹਾਂ। ਸੋ ਮੈਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਕਿਸੇ ਫਿਲਮ ਨੂੰ ਕਰਦੇ ਹੋ, ਉਸ ਜਰਨੀ ਦੇ ਡਿਊਰਿੰਗ ਜਿਹੋ ਜਿਹੀਆਂ ਚੀਜ਼ਾਂ ਨੂੰ ਤੁਸੀਂ ਫੀਲ ਕਰਦੇ ਹੋ, ਜਿਹੜੀ ਮੁਹੱਬਤ, ਜਿਹੜੀ ਨਫ਼ਰਤ ਅਸੀਂ ਫੀਲ ਕੀਤੀ ਇਸ ਸੈਕੰਡ ਪਾਰਟ ਨੂੰ ਕਰਦੇ ਆ, ਉਹੀ ਫਿਲਮ ਦੇ ਵਿੱਚ ਤੁਹਾਨੂੰ ਦਿਸੂਗੀ, ਕਿਉਂਕਿ ਉਹ ਅਦਾਕਾਰੀ ਸਿਰਫ ਕੈਮਰੇ ਦੇ ਸਾਹਮਣੇ ਨਹੀਂ ਸੀ, ਉਹ ਇੰਨਾ ਕੁਝ ਜਜ਼ਬ ਹੋ ਗਿਆ ਸੀ, ਉਹ ਸਾਰੇ ਦੇ ਸਾਰੇ ਕਰੈਕਟਰ ਇੰਨੇ ਸਾਡੇ ਤੇ ਹਾਵੀ ਹੋ ਗਏ ਸੀ ਕਿ ਅਸੀਂ ਸੈੱਟ ਦੇ ਉੱਤੇ ਵੀ ਇਹ ਅਲੱਗ ਮੰਜਾ ਕੁਰਸੀਆਂ ਡਾਹ ਕੇ ਬੈਠਦੇ ਸੀ, ਅਸੀਂ ਅਲੱਗ ਬੈਠਦੇ ਸੀ। ਬਿਲਕੁਲ ਅਸੀਂ ਇੱਕ ਦੂਜੇ ਦੇ ਨਾਲ ਪਿਆਰ ਭਰੀਆਂ ਭਾਵਨਾਵਾਂ ਨਹੀਂ ਰੱਖੀਆਂ।
ਤੇ ਬਹੁਤ ਦੁਸ਼ਮਣੀ ਨਿਭਾਈ। ਉਹ ਦੁਸ਼ਮਣੀ ਤੁਸੀਂ ਸਕਰੀਨ ਤੇ ਵੀ ਵੇਖੋਗੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਅੱਛੀ ਲੱਗੂਗੀ। ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਇਸ ਵਾਰੀ ਦੀ ਜਿਹੜੀ ਫਿਲਮ ਹੈ, ਇਹਦੇ 'ਚ ਕੁਝ ਹੋਰ ਨਵੇਂ ਚਿਹਰੇ, ਸਾਡੇ ਪੰਜਾਬੀ ਇੰਡਸਟਰੀ ਦੇ ਹੋਰ ਖੂਬਸੂਰਤ ਕਲਾਕਾਰ ਜਿਹੜੇ ਨੇ ਉਹ ਇਹਦਾ ਹਿੱਸਾ ਬਣੇ ਨੇ। ਮਲਕੀਤ ਰੌਣੀ ਜੀ, ਹਰਬੀ ਸੰਘਾ, ਰੂਪੀ ਮੈਮ, ਸੁਖਵਿੰਦਰ ਰਾਜ ਤੇ ਹੋਰ ਬੱਚੇ ਨੇ ਸਾਡੇ ਕੋਲ ਜਿਹੜੇ ਇਸ ਫਿਲਮ ਨੂੰ ਜਿਨ੍ਹਾਂ ਨੇ ਹੋਰ ਜ਼ਿਆਦਾ ਆਪਣੀ ਅਦਾਕਾਰੀ ਦੇ ਨਾਲ, ਆਪਣੀ ਪ੍ਰੈਜ਼ੈਂਸ ਦੇ ਨਾਲ ਰਿਚ ਕੀਤਾ। ਇਹ ਫਿਲਮ ਜਿਹੜੀ ਆ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਮਾਈਲਸਟੋਨ ਹੈ ਤੇ ਅਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਕਿ ਇਸ ਚੀਜ਼ ਨੂੰ ਫਿਰ ਅੱਗੇ ਕੰਟੀਨਿਊ ਕਰੀਏ ਤੇ ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਇਸੇ ਤਰ੍ਹਾਂ ਸਾਨੂੰ ਬਹੁਤ ਸਾਰਾ ਪਿਆਰ ਦਿਓਗੇ। ਤੁਹਾਡੇ ਸਾਰਿਆਂ ਲਈ ਬਹੁਤ ਸਤਿਕਾਰ। ਫਿਲਮ ਜ਼ਰੂਰ ਦੇਖਣ ਆਇਓ। ਜਿਵੇਂ ਮੋਹਿਤ ਹੁਣਾਂ ਨੇ ਕਿਹਾ ਹੈ, ਟ੍ਰੇਲਰ ਨਾਲੋਂ ਵੀ ਜ਼ਿਆਦਾ ਮਜ਼ਾ ਤੁਹਾਨੂੰ ਫਿਲਮ ਦੇਖ ਕੇ ਆਏਗਾ। ਸੋ ਅਸੀਂ ਇੰਤਜ਼ਾਰ ਕਰ ਰਹੇ ਹਾਂ। Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ and welcome everyone. I hope ਤੁਹਾਨੂੰ ਵਧੀਆ ਲੱਗਿਆ ਹੋਣਾ ਟ੍ਰੇਲਰ। How was it? ਇੱਕ ਵਾਰ ਖੁਦ ਦੱਸ ਦਿਓ। ਬਹੁਤ ਇੰਤਜ਼ਾਰ ਕੀਤਾ ਸੀ ਇਸ ਫਿਲਮ ਲਈ, ਫਾਈਨਲੀ ਅੱਜ ਟ੍ਰੇਲਰ ਆਇਆ ਤੇ ਸਾਨੂੰ ਸੁੱਖ ਦਾ ਸਾਹ ਆਇਆ। ਮੈਨੂੰ ਇੰਨੀ ਪਿਆਰੀ ਟੀਮ ਮਿਲੀ ਹੈ, ਇੰਨੀ ਪਿਆਰੀ ਸੱਸ ਮੇਰੀ ਔਨ ਸਕਰੀਨ ਤੇ ਇੰਨੀ ਪਿਆਰੀ ਫੈਮਿਲੀ ਮੈਨੂੰ, ਸਾਰੇ ਹੀ ਆਰਟਿਸਟ, ਮਤਲਬ ਇੱਦਾਂ ਲੱਗਦਾ ਹੀ ਨਹੀਂ ਹੈ ਕਿ ਆਪਾਂ ਫੈਮਿਲੀ ਵਾਂਗ ਜਿਵੇਂ ਨਾ ਹੋਈਏ, ਇੱਦਾਂ ਲੱਗਦਾ ਕਿ ਆਪਾਂ ਇੱਕ ਹੀ ਘਰ ਦੇ ਬੰਦੇ ਹਾਂ ਤੇ ਬਹੁਤ ਰੀਅਲ ਫੀਲ ਹੁੰਦਾ। ਤੇ ਜਿਵੇਂ ਮੈਮ ਨੇ ਦੱਸਿਆ ਕਿ ਇੱਦਾਂ ਲੱਗ ਰਿਹਾ ਸੀਗਾ ਕਨਫਲਿਕਟ ਸੱਚੀ 'ਚ ਹੈਗੀ ਹੈ ਤੇ ਆਪਾਂ ਇੱਕ ਦੂਸਰੇ ਦੇ ਦੁਸ਼ਮਣ ਆ। ਬਹੁਤ ਵਾਰ ਇੱਦਾਂ ਹੋਇਆ ਸੀਗਾ ਕਿ ਜਿਵੇਂ ਮੈਂ, ਮਹਿਤਾਬ and Karamjit sir, Ghuggi sir, Nirmal Rishi ma'am, ਸਾਡੀ ਇੱਕ ਟੀਮ ਹੁੰਦੀ ਹੈ ਤੇ ਅਨੀਤਾ ਮੈਮ, ਨਿਸ਼ਾ ਮੈਮ ਤੇ ਸੰਗਾ ਜੀ ਦੀ ਇੱਕ ਟੀਮ ਹੁੰਦੀ ਹੈ। ਸਾਨੂੰ ਇੱਦਾਂ ਲੱਗਦਾ ਸੀਗਾ ਕਿ ਸੱਚੀ 'ਚ ਆਪਾਂ ਇੱਕ ਦੂਸਰੇ ਦੇ ਦੁਸ਼ਮਣ ਹੈਗੇ ਹਾਂ ਤੇ ਉਹ ਚੀਜ਼ ਤੁਹਾਨੂੰ ਐਕਚੁਅਲ 'ਚ, ਰੀਅਲ 'ਚ ਦੇਖਣ ਨੂੰ ਮਿਲੂਗੀ ਪਰਦੇ 'ਤੇ। ਬਾਕੀ Mohit is an amazing writer. ਮੈਂ ਇਸ ਕਰਕੇ ਨਹੀਂ ਕਹਿ ਰਹੀ ਕਿ he is my husband, but ਸੱਚੀ ਐਜ਼ ਅ ਇਨਸਾਨ, ਐਜ਼ ਅ ਹਿਊਮਨ ਕਹਿ ਰਹੀ ਹਾਂ। ਮੈਂ ਆਰਟ ਦੀ ਕਦਰ ਕਰਦੀ ਹਾਂ, ਸੋ ਉਸ ਪੁਆਇੰਟ ਆਫ View ਤੋਂ he is an amazing director, he is an amazing writer. And ਜਿੰਨੇ ਵੀ ਆਰਟਿਸਟ, ਇੰਨੇ ਪਿਆਰੇ ਪਿਆਰੇ ਬੱਚੇ ਨਾਲ ਜੁੜੇ ਨੇ ਇਸ ਵਾਰ ਸਾਡੀ ਫਿਲਮ 'ਚ, thank you so ਮੱਚ ਸਾਰਿਆਂ ਦਾ, ਕਿਉਂਕਿ ਇੱਕ ਫਿਲਮ ਨੂੰ ਬਣਾਉਣ ਦੇ ਪਿੱਛੇ ਜਸਟ ਇਕੱਲਾ ਡਾਇਰੈਕਟਰ, ਰਾਈਟਰ, ਆਰਟਿਸਟ, ਮਤਲਬ ਇਕੱਲੇ ਇਕੱਲੇ ਬੰਦੇ ਦੀ ਅਹਿਮੀਅਤ ਹੁੰਦੀ ਹੈ, ਲਾਈਟਮੈਨ ਤੋਂ ਲੈ ਕੇ, ਸਪੋਰਟ ਤੋਂ ਲੈ ਕੇ, like everybody is important. So ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਇੰਨੀ ਪਿਆਰੀ ਫਿਲਮ, ਇੰਨੀ ਵਧੀਆ ਫਿਲਮ ਬਣਾਈ ਹੈ। ਸੋ ਮੈਂ ਹੁਣ ਵੇਟ ਨਹੀਂ ਕਰ ਸਕਦੀ ਕਿ ਕਦੋਂ ਸੱਤ ਜੂਨ ਆਏ ਤੇ ਤੁਸੀਂ ਸਾਰੇ ਜਣੇ ਸਾਡੀ ਫਿਲਮ ਦੇਖੋ। Thank you so much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੱਜ ਕੇ ਜੈਕਾਰਾ ਬੁਲਾਓ, ਇੱਕ ਵਾਰੀ ਪਤਾ ਲੱਗ ਜੇ, ਇੱਕ ਵਾਰੀ ਤਾੜੀ ਮਾਰ ਦਿਓ ਤੇ ਦੱਸੋ ਟ੍ਰੇਲਰ ਕਿਵੇਂ ਲੱਗਿਆ। ਮਾੜੀ ਜਿਹੀ ਐਨਰਜੀ ਚਾਹੀਦੀ ਹੈ, ਸਾਰੇ ਅਸੀਂ ਤੁਹਾਡੇ ਕਰਕੇ ਆਏ ਹਾਂ। ਖੁੱਲ ਕੇ ਤਾੜੀ ਮਾਰੋ, ਇੱਕ ਵਾਰੀ ਪਤਾ ਲੱਗੇ ਆਪਾਂ ਬੈਠੇ ਹਾਂ ਯਾਰ।
ਸੋ ਤੁਸੀਂ ਟ੍ਰੇਲਰ ਦੇਖਿਆ ਨੀ ਮੈਂ ਸੱਸ ਕੁੱਟਣੀ ਦੋ, ਪਹਿਲੀ ਫਿਲਮ ਨੂੰ ਤੁਸੀਂ ਬੇਸ਼ੁਮਾਰ ਪਿਆਰ ਦਿੱਤਾ ਸੀ। ਜਦੋਂ ਕੋਈ ਫਿਲਮ ਪ੍ਰਵਾਨ ਚੜ੍ਹਦੀ ਹੈ, ਸਰੋਤੇ ਪਿਆਰ ਦਿੰਦੇ ਨੇ, ਤਾਂ ਹੀ ਉਹਦਾ ਦੂਜਾ ਪਾਰਟ ਬਣਦਾ ਹੈ। ਹੁਣ ਸਾਨੂੰ ਐਂ ਲੱਗਦਾ ਕਿ ਤੁਸੀਂ ਇਸ ਫਿਲਮ ਨੂੰ ਵੀ ਉਹਦੇ ਨਾਲੋਂ ਵੱਧ ਪਿਆਰ ਦਿਓਗੇ, ਕਿਉਂਕਿ ਸਮਾਜ ਦੇ ਵਿੱਚ ਜੋ ਜੋ ਚੀਜ਼ਾਂ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਜੋ ਵੀ ਸਰਪੰਚੀ ਜਾਂ ਨੰਬਰਦਾਰੀ ਜਾਂ ਜੋ ਵੀ ਪਿੰਡ ਦੀਆਂ ਸਮੱਸਿਆਵਾਂ ਨੇ, ਅਸੀਂ ਉਹਨਾਂ ਨੂੰ ਵੀ ਲੈ ਕੇ ਆਏ ਹਾਂ। ਸੋਸ਼ਲ ਮੈਸੇਜ ਵੀ ਤੁਹਾਨੂੰ ਜ਼ਰੂਰ ਮਿਲੂਗਾ ਤੇ ਅਸੀਂ ਕੋਸ਼ਿਸ਼ ਕੀਤੀ ਹੈ। ਬਾਕੀ ਜਿੰਨੀ ਵੀ ਸਾਡੀ ਸਟਾਰ ਕਾਸਟ ਹੈ, ਸਾਰਿਆਂ ਨੇ ਦਿਨ ਰਾਤ ਇੱਕ ਕਰਕੇ ਸ਼ੂਟਿੰਗ ਦੇ ਵਿੱਚ ਬਹੁਤ ਵਧੀਆ ਮਾਹੌਲ ਸੀ ਤੇ ਇੰਨੇ ਵਧੀਆ ਫਨਕਾਰਾਂ ਦੇ ਨਾਲ ਅਸੀਂ ਦੋਨਾਂ ਨੇ, ਅਸੀਂ ਨਵੇਂ ਸੀ, ਮੈਂ ਤੇ ਤਨਵੀ, ਅਸੀਂ ਕੰਮ ਕੀਤਾ, ਸਾਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲਿਆ ਤੇ ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਅੱਗੇ ਵੀ ਆਪਾਂ ਇਦਾਂ ਦਾ ਸੁਚੱਜਾ ਕੰਮ ਤੇ ਪਰਿਵਾਰਕ ਕੰਮ ਕਰਦੇ ਰਹੀਏ। ਤੇ ਬਾਕੀ ਤੁਸੀਂ ਇੱਕ ਇੱਕ ਕਦਮ ਚੱਲ ਕੇ ਆਏ ਹੋ, ਤੁਹਾਡਾ ਸਾਰਿਆਂ ਦਾ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ thanks, ਤੁਸੀਂ ਸਾਰੇ ਜਣੇ ਇੱਥੇ ਆਏ ਹੋ। ਤੇ ਜਿੰਨੀ ਐਕਸਾਈਟਮੈਂਟ ਤੁਹਾਨੂੰ ਸਾਰਿਆਂ ਨੂੰ ਸੀ ਕਿ ਪਾਰਟ ਟੂ ਕਦੋਂ ਆਊਗਾ ਸੱਸ ਕੁੱਟਣੀ ਟੂ ਦਾ, ਓਨੀ ਹੀ ਮੈਨੂੰ ਸੀ, ਕਿਉਂਕਿ ਮੈਂ ਜਦੋਂ ਵੀ ਕਿਤੇ ਜਾਂਦੀ ਸੀ, ਮੈਨੂੰ ਸਾਰੇ ਇਹੀ ਪੁੱਛਦੇ ਹੁੰਦੇ ਸੀ ਕਿ ਸੱਸ ਕੁੱਟਣੀ ਟੂ ਤੁਹਾਡੀ ਕਦੋਂ ਆਉਣੀ ਆ, ਕਿਉਂਕਿ ਫਸਟ ਬੱਚੇ ਬੱਚੇ ਨੇ ਦੇਖੀ ਹੈ ਤੇ ਬਹੁਤ ਵੱਡੀ ਹਿੱਟ ਰਹੀ ਹੈ। ਇੱਕ ਵਾਰੀ ਸਾਰੇ ਜਣੇ ਸੱਸ ਕੁੱਟਣੀ ਵਨ ਦੇ ਨਾਂ ਤੇ ਤਾੜੀ ਮਾਰ ਦਿਓ। Thank you so much. ਤੇ ਜਿੱਦਾਂ ਮਹਿਤਾਬ ਨੇ ਦੱਸਿਆ, ਕਹਿੰਦੇ ਮੈਂ ਤੇ ਤਨਵੀ ਨਵੇਂ ਨਵੇਂ ਇਹਨਾਂ ਨਾਲ, ਤੁਸੀਂ ਨਵੇਂ ਨਵੇਂ ਪਹਿਲਾਂ ਲਈ ਚ ਸੀ, ਹੁਣ ਤੁਸੀਂ ਨਵੇਂ ਨਹੀਂ ਕਹਿ ਸਕਦੇ। ਤੇ ਕਾਸਟ ਦੀ ਜੇ ਮੈਂ ਗੱਲ ਕਰਾਂ ਤਾਂ ਇਹ ਕਾਸਟ ਇਦਾਂ ਦੀ ਆ ਜਿਹੜੀ ਲਾਈਕ ਇੱਕ ਫੈਮਿਲੀ। ਜਦੋਂ ਸਾਨੂੰ ਇੱਕ ਦੂਜੇ ਨਾਲ ਕੰਮ ਕਰਨ ਦਾ ਮੌਕਾ ਮਿਲਦਾ, ਸਾਨੂੰ ਚਾਅ ਚੜ ਜਾਂਦਾ ਕਿ ਅੱਛਾ ਯਾਰ, ਅਸੀਂ ਉਹਨਾਂ ਨਾਲ ਕੰਮ ਕਰਨਾ ਹੈ। ਤੇ ਸਾਨੂੰ ਨਹੀਂ ਪਤਾ ਲੱਗਿਆ ਕਿ ਸ਼ੂਟ ਦੇ ਦਿਨ ਸਾਡੇ ਕਿੱਦਾਂ ਨਿਕਲ ਗਏ। ਅਸੀਂ ਦਿਨੇ ਪਹਿਲਾਂ ਕੰਮ ਕਰਦੇ ਸੀ ਤੇ ਸ਼ਾਮ ਨੂੰ ਅਸੀਂ ਇੱਕ ਦੂਜੇ ਦੀਆਂ ਅਮੈਨਿਟੀਆਂ 'ਚ ਬਹਿ ਕੇ ਇਕੱਠੇ ਖਾਣਾ ਖਾਣਾ, ਫਨ ਕਰਨਾ, ਹਨਾ। ਤੇ ਸੈੱਟ ਤੇ ਅਸੀਂ ਬਿਲਕੁਲ ਵਿਰੋਧੀ ਦਲ ਹੀ ਸੀ ਇੱਕ ਦੂਜੇ ਦਾ। ਜਿੱਦਾਂ ਅਨੀਤਾ ਮੈਮ ਨੇ ਕਿਹਾ, ਸਾਡਾ ਸਾਡੀ ਬੀ ਟੀਮ ਤੁਸੀਂ ਕਹਿ ਸਕਦੇ ਹੋ, ਉਹਨਾਂ ਦੀ ਏ ਟੀਮ ਆ। ਤੇ ਬਟ ਲਾਸਟ ਦੇ ਉੱਪਰ ਪਿਆਰ ਪੈ ਜਾਂਦਾ। ਪਰ ਮੈਂ ਬਹੁਤ ਟਰਾਈ ਕੀਤਾ ਕਿ ਇਹ ਸੱਸ ਨੂੰਹਾਂ ਦੀ ਨਾ ਬਣੇ, ਪਰ ਇਹ ਕਿੱਥੇ ਟਲਦੀਆਂ ਨੇ, ਤੁਹਾਨੂੰ ਪਤਾ ਹੀ ਆ ਨਾ, ਆਖਰ ਦੇ ਉੱਪਰ ਸੱਸ ਨੂੰਹਾਂ ਇੱਕ ਦੂਜੇ ਦੀਆਂ ਹੁੰਦੀਆਂ, ਧੀ ਤਾਂ ਧੀ ਹੁੰਦੀ ਆ ਨਾ ਫਿਰ। ਚਲੋ ਜੀ, ਹੋਪ ਤੁਸੀਂ ਸਾਰੇ ਜਣੇ ਪਸੰਦ ਕਰੋਗੇ, ਕਿਉਂਕਿ ਬਹੁਤ ਮਿਹਨਤ ਕੀਤੀ ਹੈ। ਤੇ ਇੱਥੇ ਮੈਂ ਮੋਹਿਤ ਦੀ ਪ੍ਰੇਜ਼ ਕਰੂੰਗੀ ਕਿ ਮੋਹਿਤ ਨੇ ਬਹੁਤ ਸੋਹਣੀ ਫਿਲਮ ਲਿਖੀ ਆ ਤੇ ਬਹੁਤ ਹੀ ਜ਼ਿਆਦਾ ਸੋਹਣੀ ਡਾਇਰੈਕਟ ਕੀਤੀ ਆ। ਤੇ ਟ੍ਰੇਲਰ ਤੁਸੀਂ ਸਾਰਿਆਂ ਨੇ ਦੇਖ ਲਿਆ ਤੇ ਟ੍ਰੇਲਰ ਤੋਂ ਹੀ ਪਤਾ ਲੱਗ ਜਾਂਦਾ ਕਿ ਫਿਲਮ ਕਿੱਦਾਂ ਦੀ ਹੋਣੀ ਆ। ਤੇ ਜੇ ਤੁਹਾਨੂੰ ਟ੍ਰੇਲਰ ਚੰਗਾ ਲੱਗਿਆ, ਇੱਕ ਵਾਰੀ ਟ੍ਰੇਲਰ ਦੇ ਨਾਂ ਤੇ ਤਾੜੀ ਮਾਰ ਦਿਓ। Thank you so much ਜੀ, ਜਿਉਂਦੇ ਵਸਦੇ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡੇ ਲਈ ਬਹੁਤ ਇੰਪੋਰਟੈਂਟ ਇਵੈਂਟ ਹੈ ਕਿਉਂਕਿ ਪ੍ਰੋਮੋਸ਼ਨ ਦਾ ਪਹਿਲਾ ਦਿਨ ਹੈ ਸਾਡਾ ਤੇ ਅਸੀਂ ਟ੍ਰੇਲਰ ਲਾਂਚ ਕੀਤਾ ਹੈ। ਤੁਹਾਨੂੰ ਸਾਰਿਆਂ ਨੂੰ ਹੋਪ ਕਰਦੇ ਹਾਂ ਪਸੰਦ ਆਊਗਾ। ਤੇ ਜਿੱਦਾਂ ਅਨੀਤਾ ਮੈਮ ਨੇ ਕਿਹਾ ਕਿ ਸੈੱਟ ਤੇ ਅਸੀਂ ਬਹੁਤ ਇੰਜੋਏ ਕੀਤਾ, ਬਹੁਤ ਮਸਤੀ ਕੀਤੀ। ਜਿੱਦਾਂ ਮੈਮ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਐਪਰੀਸੀਏਸ਼ਨ ਮਿਲਿਆ ਇਸ ਰੋਲ ਵਾਸਤੇ, ਉਸੇ ਤਰ੍ਹਾਂ ਮੈਨੂੰ ਵੀ, ਮੈਂ ਵੀ ਜਿੱਥੇ ਜਾਂਦੀ ਸੀ ਮੈਨੂੰ ਇਹ ਸਵਾਲ ਜ਼ਰੂਰ ਪੁੱਛਦੇ, ਤੁਸੀਂ ਸੱਸ ਕੁੱਟੀ ਆ, ਤੁਸੀਂ ਸੱਸ ਕੁੱਟੀ ਆ।
ਤੇ ਇਹ ਕੁਐਸਚਨ ਹਮੇਸ਼ਾ ਮੈਨੂੰ ਪੁੱਛਦੇ ਰਹਿੰਦੇ ਸੀ ਸਾਰੇ, ਤੇ ਮੇਰੇ ਲਈ ਵੀ ਇਹ ਬਹੁਤ ਟਰਨਿੰਗ ਪੁਆਇੰਟ ਸੀਗਾ ਇਹ ਫਿਲਮ, ਤੇ ਬਹੁਤ ਵੇਟ ਸੀ ਸੈਕਿੰਡ ਕਦੋਂ ਪਾਰਟ ਸ਼ੁਰੂ ਹੋਊਗਾ। ਜਦੋਂ ਸ਼ੁਰੂ ਹੋਇਆ ਤੇ ਫਿਰ ਇਹ ਸੀਗਾ ਹੁਣ ਪ੍ਰੋਮੋਸ਼ਨ ਕਦੋਂ ਸ਼ੁਰੂ ਹੋਊਗੀ, ਫਿਲਮ ਦਾ ਟ੍ਰੇਲਰ ਕਦੋਂ ਲਾਂਚ ਹੋਊਗਾ, ਤੇ ਅੱਜ ਉਹ ਦਿਨ ਆ ਗਿਆ ਹੈ। ਤੇ ਹੋਪ ਕਰਦੇ ਹਾਂ ਜਿੱਦਾਂ ਤੁਸੀਂ ਪਹਿਲੀ ਨੂੰ ਪਿਆਰ ਦਿੱਤਾ ਸੀ, ਉਹ ਤੋਂ ਵੱਧ ਚੜ੍ਹ ਕੇ ਤੁਸੀਂ ਦੂਜੀ ਨੂੰ ਪਿਆਰ ਦੋਗੇ। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਦਿਲਨੂਰ ਕੌਰ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਇੱਥੇ ਜੀ ਆਇਆਂ ਨੂੰ, ਤੇ ਅੱਜ ਮੈਂ ਸੱਚੀ ਦਿਲੋਂ ਬਹੁਤ ਜ਼ਿਆਦਾ ਖੁਸ਼ ਹਾਂ because ਅੱਜ ਸਾਡੀ ਫਿਲਮ ਦਾ ਟ੍ਰੇਲਰ ਆਇਆ ਐਂਡ I hope ਕਿ ਫਿਲਮ ਇਹ ਤੋਂ ਦਸ ਗੁਣਾ ਵਧੀਆ ਹੋਊਗੀ, because trailer trailer ਤਾਂ ਮਤਲਬ ਮਾਈਂਡ ਬਲੋਇੰਗ ਸੀਗਾ। ਤੇ ਤੁਸੀਂ ਸਾਰੇ ਜਾਣੇ ਜ਼ਰੂਰ ਜਾਇਓ ਥੀਏਟਰਸ ਦੇ ਵਿੱਚ, ਅਸੀਂ ਬਹੁਤ ਬਹੁਤ ਮਿਹਨਤ ਕੀਤੀ। So happy to be here and ਮੇਰੀ ਟੀਮ।
ਵੈਰੀ ਗੁੱਡ ਬੇਟਾ, ਵੈਰੀ ਵੈਰੀ ਗੁੱਡ। ਬਹੁਤ
ਇਹ ਛੋਟੀ ਬੱਚੀ ਇੰਨੀ ਕਮਾਲ ਦੀ ਆਰਟਿਸਟ ਹੈ ਨਾ, ਮਤਲਬ ਬਹੁਤ ਪਿਆਰਾ ਇਸ ਬੱਚੀ ਨੇ ਕਰੈਕਟਰ ਨਿਭਾਇਆ ਆਪਣਾ ਤੇ ਇੰਨੀ ਰੀਅਲਿਸਟਿਕ ਐਕਟਿੰਗ, ਮਤਲਬ ਕਮਾਲ। ਇਹ ਕੁੜੀ ਬਹੁਤ ਅੱਗੇ ਜਾਊਗੀ, ਬੱਚੀ ਬਹੁਤ ਕੰਮ ਕਰੂਗੀ।
ਦਿਲਨੂਰ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਹੋ ਜਾਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੋਹਿਤ ਦੇ ਨਾਲ ਬਹੁਤ ਪੁਰਾਣਾ ਰਿਸ਼ਤਾ ਹੈ ਸਾਡਾ। ਜਦੋਂ ਕੋਈ ਇੰਡਸਟਰੀ 'ਚ ਆਉਂਦਾ ਹੈ, ਕਹਿੰਦੇ ਚਾਹੇ ਉਹ ਪ੍ਰੋਡਿਊਸਰ ਬਣ ਕੇ ਆਉਂਦਾ ਹੈ, ਚਾਹੇ ਉਹ ਐਕਟਰ ਬਣ ਕੇ ਆਉਂਦਾ ਹੈ, ਖਾਸ ਕਰਕੇ ਜਦੋਂ ਪ੍ਰੋਡਿਊਸਰ ਬਣ ਕੇ ਆਉਂਦਾ ਤਾਂ ਆਮ ਲੋਕ ਸਾਡੇ ਗੱਲਾਂ ਕਰਦੇ ਨੇ ਕਿ ਉਹਨੂੰ ਕੋਈ ਮੁੱਲ ਤਾਰਨਾ ਪੈਂਦਾ ਹੈ, ਉਹਨੂੰ ਕੋਈ ਐਂਟਰੀ ਫੀਸ ਦੇਣੀ ਪੈਂਦੀ ਹੈ। ਸੋ ਮੋਹਿਤ ਨੇ ਬਹੁਤ ਵੱਡੀ ਐਂਟਰੀ ਫੀਸ ਦੇ ਕੇ ਇਸ ਫਿਲਮ ਲਾਈਨ 'ਚ ਐਂਟਰੀ ਮਾਰੀ ਹੈ। ਜਦੋਂ ਅਸੀਂ ਪਹਿਲੀ ਫਿਲਮ ਜਿਹੜੀ ਸੱਸ ਕੁੱਟਣੀ ਬਣਾ ਰਹੇ ਸੀ, ਮੈਂ ਵੀ ਉਹਦਾ ਪਾਰਟ ਸੀਗਾ, ਕਿਉਂਕਿ ਉਹ ਫਿਲਮ ਦੀਆਂ ਲੋਕੇਸ਼ਨਾਂ ਤੱਕ ਅਸੀਂ ਸਾਰੇ ਇਕੱਠਿਆਂ ਦੇਖੀਆਂ, ਪਰ ਜਦੋਂ ਸ਼ੂਟਿੰਗ ਸ਼ੁਰੂ ਹੋਈ ਮੈਨੂੰ ਕਿਸੇ ਕਾਰਨ ਕਰਕੇ ਫੌਰਨ ਜਾਣਾ ਪੈ ਗਿਆ, ਇਸ ਕਰਕੇ ਮੈਂ ਸਕਰੀਨ ਤੇ ਉਹਨੂੰ ਨਹੀਂ ਦਿਖਿਆ, ਪਰ ਮੈਂ ਇਹ ਟੀਮ ਦੇ ਨਾਲ ਹਮੇਸ਼ਾ ਰਿਹਾ। ਦੂਜੀ ਗੱਲ ਹੈ, ਕਿਸੇ ਫਿਲਮ ਦਾ ਕਿਸੇ ਫਿਲਮ ਨਾਲ ਕੋਈ ਕੰਪੈਰੀਜ਼ਨ ਨਹੀਂ ਹੁੰਦਾ। ਹਰ ਫਿਲਮ, ਕਿਉਂਕਿ ਹਰ ਅਲੱਗ-ਅਲੱਗ ਮੌਕੇ ਤੇ ਜਦੋਂ ਫਿਲਮ ਆਉਂਦੀ ਹੈ, ਉਹ ਅਲੱਗ ਕਿਸਮ ਦੀ ਫਿਲਮ ਹੁੰਦੀ ਹੈ। ਸਾਡੀ ਇਸ ਫਿਲਮ ਵਿੱਚ ਵੀ ਤੇ ਪਿਛਲੀ ਫਿਲਮ ਦੇ ਵਿੱਚ ਵੀ ਇੱਕ ਕਾਮਨ ਚੀਜ਼ ਜਿਹੜੀ ਸੀਗੀ, ਉਹ ਇਹ ਹੈ ਕਿ ਇਹ ਫੈਮਿਲੀ ਫਿਲਮ ਹੈ। ਸਿਨੇਮਾ ਉਦੋਂ ਗਰੋ ਕਰਦਾ ਹੈ ਜਦੋਂ ਸਾਰੀ ਫੈਮਿਲੀ ਸਿਨੇਮੇ 'ਚ ਜਾਂਦੀ ਹੈ। ਸੋ ਇਸ ਕਰਕੇ ਇਸ ਫਿਲਮ ਨੂੰ ਅੱਸੀ ਸਾਲ ਦਾ ਬਜ਼ੁਰਗ ਵੀ ਦੇਖੂਗਾ, ਇਸ ਇਸ ਫਿਲਮ ਨੂੰ ਦਸ ਸਾਲ ਦਾ ਬੱਚਾ ਵੀ ਦੇਖੂਗਾ, ਵੀਹ ਸਾਲ ਦੀ ਸਾਡੀ ਧੀ ਵੀ ਦੇਖੂਗੀ, ਚਾਲੀ ਸਾਲ ਦੀ ਸਾਡੀ ਭੈਣ ਵੀ ਦੇਖੂਗੀ। ਇਹ ਫਿਲਮ ਇੱਕ ਫੈਮਿਲੀ ਪੈਕੇਜ ਫਿਲਮ ਹੈ। ਦੂਜੀ ਗੱਲ ਇਹ ਹੈ ਕਿ ਜਿਵੇਂ ਜਿਵੇਂ ਸਾਡੀਆਂ ਜਿਹੜੀਆਂ ਵੱਡੀਆਂ ਫੈਮਿਲੀਜ਼ ਨੇ ਉਹ ਛੋਟੀਆਂ ਹੁੰਦੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਜਿਹੜੀ ਇੱਕ ਪਿਆਰ ਸੀ, ਇੱਕ ਭਾਵਨਾ ਸੀਗੀ, ਸਾਡੇ ਰਿਸ਼ਤਿਆਂ ਦੀਆਂ ਮੋਹ ਦੀਆਂ ਤੰਦਾਂ ਸੀ, ਉਹ ਖਤਮ ਹੁੰਦੀਆਂ ਜਾਂਦੀਆਂ ਨੇ। ਜਿਵੇਂ ਜਿਵੇਂ ਸਾਨੂੰ ਲੱਗਦਾ ਹੈ ਕਿ ਸਮਾਜ ਤਰੱਕੀ ਕਰਦਾ ਹੈ ਤੇ ਸਮਾਜ ਦੀ ਨੇ ਸਪੀਡ ਫੜ ਲਈ ਹੈ ਇੱਕ, ਉਹ ਸਪੀਡ 'ਚ ਅਸੀਂ ਰਿਸ਼ਤੇ ਨਾਤਿਆਂ ਨੂੰ ਗੁਆ ਰਹੇ ਹਾਂ ਕਿਤੇ। ਸੋ ਉੱਥੇ ਇੱਕ ਇਹ ਪਿਆਰਾ ਮੈਸੇਜ ਵੀ ਹੈ ਕਿ ਸਾਡੇ ਰਿਸ਼ਤੇ ਨਾਤੇ ਕਿਵੇਂ ਉਹਨਾਂ ਦੀ ਬੌਂਡਿੰਗ ਹੋਣੀ ਚਾਹੀਦੀ, ਕਿਵੇਂ ਰਹਿਣੀ ਚਾਹੀਦੀ ਹੈ। ਸੋ ਮੈਂ ਸਮਝਦਾ ਕਿ ਜਿੱਥੇ ਸਾਡੇ ਕੋਲੇ ਬਹੁਤ ਸਾਰੀਆਂ ਐਕਸ਼ਨ ਫਿਲਮਾਂ ਆਉਂਦੀਆਂ ਨੇ, ਜਿੱਥੇ ਸਾਡੇ ਕੋਲੇ ਬਹੁਤ ਸਾਰੀਆਂ ਕਾਮੇਡੀ ਫਿਲਮਾਂ ਆਉਂਦੀਆਂ ਨੇ, ਜਿੱਥੇ ਸਾਡੇ ਕੋਲ ਰੋਮਾਂਟਿਕ ਫਿਲਮਾਂ ਆਉਂਦੀਆਂ ਨੇ, ਉੱਥੇ ਸਾਨੂੰ ਇਹੋ ਜਿਹੇ ਫੈਮਿਲੀ ਸਿਨੇਮੇ ਦੀ ਲੋੜ ਹੈ, ਉੱਥੇ ਸਾਨੂੰ ਇਹੋ ਜਿਹੀਆਂ ਫਿਲਮਾਂ ਦੀ ਲੋੜ ਹੈ ਜੋ ਸਾਡੀ ਫੈਮਿਲੀਜ਼ ਨੂੰ ਪ੍ਰਮੋਟ ਕਰਦੀ ਹੈ, ਜਿਹੜੀ ਸਾਨੂੰ ਇਹ ਦੱਸਦੀ ਹੈ ਅਸੀਂ ਸਿਨੇਮੇ 'ਚ ਇੰਜੋਏ ਤਾਂ ਕਰਦੇ ਹਾਂ ਜਾ ਕੇ, ਸਾਡੀਆਂ ਜਿਹੜੀਆਂ ਗਿੱਧਿਆਂ 'ਚ ਸਾਡੀਆਂ ਧੀਆਂ, ਸਾਡੀਆਂ ਬੱਚੀਆਂ ਬੋਲੀਆਂ ਪਾਉਂਦੀਆਂ ਸੀ, ਉਹ ਬੋਲੀ ਦੇ ਆਧਾਰ ਤੇ ਫਿਲਮ ਹੈ ਇਹ। ਸੋ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਕਲਚਰਲ ਫਿਲਮ ਦੇਖ ਰਹੇ ਹਾਂ। ਖਾਸ ਕਰਕੇ ਜਿਹੜੇ ਸਾਡੇ ਬੱਚੇ, ਸਾਡੀਆਂ ਬੱਚੀਆਂ ਸਾਡੇ ਮੁਲਕ ਤੋਂ ਦੂਜੇ ਕੰਟਰੀ ਦੇ ਵਿੱਚ ਪ੍ਰਵਾਸ ਕਰਕੇ, ਉਹ ਸਾਡੇ ਕਲਚਰ ਨੂੰ ਮਿਸ ਕਰਦੇ ਨੇ। ਜਦੋਂ ਸਾਡੀਆਂ ਧੀਆਂ, ਸਾਡੀਆਂ ਭੈਣਾਂ ਉੱਧਰ ਫਿਲਮ ਦੇਖਦੀਆਂ ਨੇ ਦੂਜੇ ਮੁਲਕਾਂ ਦੇ ਵਿੱਚ, ਉਹਨਾਂ ਨੂੰ ਲੱਗਦਾ ਕਿ ਅਸੀਂ ਪੰਜਾਬ ਦਾ ਕੋਈ ਵਿਆਹ ਅਟੈਂਡ ਕੀਤਾ, ਉਹਨਾਂ ਨੂੰ ਲੱਗਦਾ ਅਸੀਂ ਪੰਜਾਬ ਦੇ ਵਿੱਚ ਇੱਕ ਮਹੀਨਾ ਰਹਿ ਕੇ ਆਏ ਹਾਂ। ਸੋ ਮੈਨੂੰ ਲੱਗਦਾ ਸਾਡਾ ਫਰਜ਼ ਹੈ ਅਸੀਂ ਕਲਚਰ ਦੇ ਨਾਲ ਜੋੜ ਕੇ ਰੱਖ ਰਹੇ ਹਾਂ। ਜਿੱਥੇ ਅਸੀਂ ਆਪਣੀ ਬੋਲੀ ਦੇ ਪ੍ਰਚਾਰ ਦਾ ਸਾਧਨ ਬਣੇ ਹੋਏ ਹਾਂ, ਜਿੱਥੇ ਅਸੀਂ ਮਾਂ ਬੋਲੀ ਦਾ ਪ੍ਰਚਾਰ ਕਰਦੇ ਹਾਂ, ਉੱਥੇ ਮੈਨੂੰ ਲੱਗਦਾ ਅਸੀਂ ਆਪਣੇ ਇਹੋ ਜਿਹੀਆਂ ਫਿਲਮਾਂ ਦੇ ਨਾਲ ਕਲਚਰ ਦਾ ਪ੍ਰਚਾਰ ਕਰਦੇ ਹਾਂ, ਕਿਉਂਕਿ ਸਿਨੇਮਾ ਉਦੋਂ ਬਚਦਾ ਹੈ ਜਦੋਂ ਸਿਨੇਮੇ 'ਚ ਫੈਮਿਲੀ ਆਉਂਦੀ ਹੈ। ਸੋ ਇਸ ਕਰਕੇ ਅਸੀਂ, ਕਿਉਂਕਿ ਅਸੀਂ ਜਿਵੇਂ ਫਿਲਮ ਬਣਾਈ, ਜਿਵੇਂ ਤਨਵੀ ਹੋਰਾਂ ਨੇ ਕਿਹਾ ਕਿ ਸਾਨੂੰ ਬਹੁਤ ਉਡੀਕ ਸੀ ਕਿ ਕਦੋਂ ਟ੍ਰੇਲਰ ਆਵੇ, ਕਦੋਂ ਫਿਲਮ ਆਵੇ। ਤੁਹਾਡੇ ਤੋਂ ਬਿਨਾਂ, ਤੁਹਾਡੇ ਲੋਕਾਂ ਤੋਂ ਬਿਨਾਂ, ਪ੍ਰੈਸ ਤੋਂ ਬਿਨਾਂ ਇਹ ਸੰਭਵ ਨਹੀਂ ਹੈ। ਅਸੀਂ ਕੀ ਬਣਾਇਆ ਹਜੇ ਤੱਕ ਸਾਡੇ ਕੋਲ ਹੈ, ਅੱਜ ਤੋਂ ਬਾਅਦ ਤੁਹਾਡੇ ਕੋਲ ਪਹੁੰਚਣਾ ਸ਼ੁਰੂ ਹੋਣਾ, ਤੁਸੀਂ ਲੋਕਾਂ ਤੱਕ ਪਹੁੰਚਾਉਣਾ। ਇਸ ਕਰਕੇ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਆਪਾਂ ਚੰਗਾ ਸਿਨੇਮਾ ਲੋਕਾਂ ਨੂੰ ਦਈਏ, ਇੱਕ ਐਸਾ ਪਾਵਰਫੁਲ ਸਿਨੇਮਾ ਦਈਏ ਜਿਹਦੇ ਵਿੱਚ ਸਾਡੀ ਪੰਜਾਬੀਅਤ ਹੋਵੇ, ਜਿਹਦੇ ਵਿੱਚ ਸਾਡੇ ਰਿਸ਼ਤਿਆਂ ਦੀ ਗੱਲਬਾਤ ਹੋਵੇ, ਜਿਹਦੇ ਵਿੱਚ ਸਾਡੇ ਕਲਚਰ ਦੀ ਗੱਲਬਾਤ ਹੋਵੇ, ਸਾਡੀ ਫੈਮਿਲੀ ਦੀ ਬੌਂਡਿੰਗ ਦੀ ਗੱਲਬਾਤ ਹੋਵੇ, ਉਹ ਸਿਨੇਮਾ ਅਸੀਂ ਲੋਕਾਂ ਨੂੰ ਦਈਏ। ਇਹਦੇ ਲਈ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਮੈਂ ਸਮਝਦਾ ਕਿ ਤੁਸੀਂ ਜਿੰਨਾ ਮੀਡੀਆ ਇੱਥੇ ਆਏ ਹੋ, ਸਾਡੇ ਇਸ ਕੋਸ਼ਿਸ਼ ਨੂੰ ਸਮਝੋਗੇ ਤੇ ਲੋਕਾਂ ਤੱਕ ਲੈ ਕੇ ਜਾਓਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਪਿਛਲੀ ਫਿਲਮ ਤਾਂ ਆਪਾਂ ਤੁਸੀਂ ਸਾਰਿਆਂ ਨੇ ਦੇਖੀ ਹੈ, ਅਹ ਕਿੰਨਾ ਪਿਆਰ ਦਿੱਤਾ ਤੁਸੀਂ ਤੇ ਟ੍ਰੇਲਰ ਤੁਸੀਂ ਦੇਖ ਲਿਆ। ਔਰ ਮੈਂ ਇਸ ਵਾਰ ਇਸ ਫਿਲਮ ਦਾ ਹਿੱਸਾ ਬਣਿਆ ਔਰ ਉਹ ਟ੍ਰੇਲਰ ਦੇ ਵਿੱਚ ਨਹੀਂ ਦਿਖਾਇਆ ਗਿਆ, ਉਹ ਮੋਹਿਤ ਬਾਈ ਜੀ ਨੇ ਮੇਰੇ ਖਿਆਲ 'ਚ ਸਸਪੈਂਸ ਰੱਖਿਆ।
ਹਾਂਜੀ ਹਾਂਜੀ।
ਟਰੈਕ ਹੈ ਮੇਰਾ ਔਰ ਰੂਪੀ ਮੈਮ ਦਾ, ਬੜਾ ਵੱਖਰਾ ਜਿਹਾ ਟਰੈਕ ਹੈ, ਤੁਹਾਨੂੰ ਅਹ ਦੇਖੋਗੇ ਤੁਹਾਨੂੰ ਪਸੰਦ ਆਊਗਾ, ਜਿਹਦੇ ਵਿੱਚ ਇੱਕ ਬਹੁਤ ਵੱਡਾ ਮੈਸੇਜ ਵੀ ਹੈ। ਤੇ ਇਹਦੇ ਨਾਲ ਨਾਲ ਅਹ ਇੱਕ ਦੋ ਟਰੈਕ ਹੋਰ ਵੀ ਪਾਇਆ ਫਿਲਮ ਦੇ ਵਿੱਚ, ਔਰ ਉਮੀਦ ਹੈ ਕਿ ਤੁਸੀਂ ਇਸ ਫਿਲਮ ਨੂੰ ਬਹੁਤ ਪਿਆਰ ਦਿਓਗੇ। ਫੈਮਿਲੀ ਫਿਲਮ ਹੈ ਔਰ ਪੂਰੀ ਫੈਮਿਲੀ ਦੇ ਨਾਲ ਆ ਕੇ ਦੇਖੋ। Thank you very much.
ਪਰ ਮੈਨੂੰ ਐਂ ਲੱਗਦਾ ਹੈ ਜਦੋਂ ਸੱਸ ਕੁੱਟਣੀ ਟੂ ਆਊਗੀ, ਤੁਹਾਨੂੰ ਦੁਨੀਆ ਨਫ਼ਰਤ ਕਰਨੀ ਸ਼ੁਰੂ ਕਰ ਦੂਗੀ। ਬਾਕੀ ਤੁਸੀਂ ਦੇਖੋਗੇ, ਬਹੁਤ ਪਿਆਰਾ ਕਿਰਦਾਰ ਇਹਨਾਂ ਨੇ ਨਿਭਾਇਆ। ਬਹੁਤ ਮੈਂ ਨਾ ਵੈਸੇ ਸੱਸ ਕੁੱਟਣੀ ਟੂ ਚ ਮੇਰਾ ਇੱਕ ਕੋਸ਼ਿਸ਼ ਰਹੀ ਸੀਗੀ ਕਿ ਮੈਂ ਹਰ ਇੱਕ ਕਰੈਕਟਰ ਵਧੀਆ ਪਰਫਾਰਮਰ ਤੋਂ ਕਰਾਉਣਾ ਚਾਹੁੰਦਾ ਸੀਗਾ, ਤੇ ਮੈਂ ਜਿੰਨੇ ਵੀ ਮੈਨੂੰ ਕਲਾਕਾਰ ਮਿ- ਮਿਲੇ, ਜਿੱਦਾਂ ਵੀਰ ਜੀ ਸੀਗੇ, ਮੈਡਮ ਸੀਗੇ, ਇਹ ਇੰਨੇ ਕਮਾਲ ਦੇ ਆਰਟਿਸਟ ਨੇ, ਰੂਹ ਖੁਸ਼ ਹੋ ਜਾਂਦੀ ਇਹਨਾਂ ਨਾਲ ਕੰਮ ਕਰਕੇ। ਬੜਾ ਪਿਆਰੇ ਕਰੈਕਟਰ ਇਹਨਾਂ ਨੇ ਨਿਭਾਏ ਆਪਣੇ। ਬਾਕੀ ਤੁਹਾਨੂੰ ਸੱਸ ਕੁੱਟਣੀ ਟੂ ਜਿੱਦਣ ਰਿਲੀਜ਼ ਹੋਊਗੀ, ਤੁਹਾਨੂੰ ਪਤਾ ਲੱਗੂਗਾ ਇੱਕ ਇੱਕ ਕਰੈਕਟਰ ਨੇ ਕਿੰਨੀ ਮਿਹਨਤ ਕੀਤੀ ਹੈ, ਕਿੰਨਾ ਜ਼ੋਰ ਲਾਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਤੁਸੀਂ ਜਿਵੇਂ ਕਿ ਪਹਿਲੀ ਸੱਸ ਕੁੱਟਣੀ ਜਦੋਂ ਦੇਖੀ ਹੈ, ਸਾਰਿਆਂ ਨੇ ਬਹੁਤ ਪਸੰਦ ਕੀਤੀ ਹੈ ਤੇ I am so lucky to be part of this film Sass Kutni two ਔਰ ਇੰਨੇ ਪਿਆਰੇ ਕਲਾਕਾਰਾਂ ਨਾਲ ਕੰਮ ਕਰਕੇ ਵੈਸੇ ਹੀ ਬੜਾ ਮਜ਼ਾ ਆਉਂਦਾ ਔਰ ਵਧੀਆ ਲੱਗਦਾ ਕਿ ਵੀ ਯਾਰ, ਇੰਨੇ ਇੰਨੇ ਅੱਛੇ ਕਲਾਕਾਰਾਂ ਨਾਲ ਕੰਮ ਕਰਨਾ ਹੈ। ਤੇ ਐਜ਼ ਯੂਜੂਅਲੀ ਮੇਰਾ ਛੋਟਾ ਜਿਹਾ ਪਾਰਟ ਹੈ, ਪਰ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਮਜ਼ਾ ਆਏਗਾ। And thank you Mohit sir ਕਿ ਤੁਸੀਂ
ਜਿਹਦਾ ਛੋਟਾ ਪਾਰਟ ਹੁੰਦਾ ਨੇਹਾ, ਉਹ ਉਹ ਥ੍ਰੀ ਦੇ ਵਿੱਚ ਤਾਂ ਵੱਡਾ ਹੋ ਜਾਂਦਾ ਫਿਰ ਕਲਾਕਾਰ।
ਸਰ, ਮੈਂ ਆਪ ਹੀ ਇੰਨੀ ਵੱਡੀ ਹੈ ਕਿ ਮੇਰਾ ਪਾਰਟ ਚਾਹੇ ਛੋਟਾ ਹੀ ਹੋਵੇ, ਮੇਰਾ ਉਹ ਵੱਡਾ ਹੀ ਲੱਗ ਜਾਂਦਾ ਹੈ। ਤੇ ਇਸ ਲਈ ਮੋਹਿਤ ਸਰ ਨੂੰ ਮੈਂ thanks ਕਰਨਾ ਚਾਹੁੰਦੀ ਹਾਂ ਕਿ ਸਰ ਨੇ ਇੰਨਾ ਵਿਸ਼ਵਾਸ ਕੀਤਾ ਜਾਂ ਸਰ ਨੇ ਸਰ ਨੂੰ ਲੱਗਾ ਕਿ ਵੀ ਅੱਛੇ ਪਰਫਾਰਮਰਸ ਕੋਲੋਂ ਕੰਮ ਕਰਾਉਣਾ, ਤੇ thank you so much sir ਕਿ ਤੁਸੀਂ ਇੰਨਾ ਵਿਸ਼ਵਾਸ ਕੀਤਾ ਤੇ ਉਮੀਦ ਹੈ ਕਿ ਹੋਰ ਵੀ ਕੰਮ ਕਰਾਂਗੇ। ਤੇ ਸੱਸ ਕੁੱਟਣੀ ਸਾਰੇ ਪਲੀਜ਼ ਜ਼ਰੂਰ ਦੇਖਣ ਆਣਾ। ਜਿੰਨਾ ਮਜ਼ਾ ਤੁਹਾਨੂੰ ਪਹਿਲੀ ਵਾਰੀ ਦੇਖਣ ਚ ਆਇਆ ਸੀ, ਉਸ ਤੋਂ ਡਬਲ ਮਜ਼ਾ ਤੁਹਾਨੂੰ ਹੁਣ ਆਏਗਾ। ਠੀਕ ਹੈ ਜੀ, thank you so much.
ਇਹ ਛੋਟੇ ਛੋਟੇ ਬੱਚੇ ਵੀ ਦੇਖੋ ਜੀ, ਕਿੰਨਾ ਪਿਆਰਾ ਕੰਮ ਕੀਤਾ ਇਹਨਾਂ ਨੇ, ਕਿੰਨੇ ਕਿਊਟ ਕਿਊਟ ਬੱਚੇ ਨੇ।
ਹਰਪ੍ਰੀਤ ਵਾਲੀਆ ਨੂੰ।
ਅਕਸ਼ਿਤਾ ਜੀ, ਆਪਣੇ ਬੱਚੇ ਸਾਂਭੋ।
ਆਏ ਕਿ ਕਿਸੇ ਨੇ ਬੁਲਾਇਆ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ I hope ਇਹ ਮੂਵੀ ਸੂਨ ਆ ਜਾਏ ਸੱਤ ਜੂਨ ਨੂੰ ਤੇ ਇਹ ਇਹ ਟ੍ਰੇਲਰ ਹੀ ਇੰਨਾ ਗੋਰਜੀਅਸ ਸੀ, ਸੋਚੋ ਕਿੰਨੀ ਐਕਸਾਈਟਿੰਗ ਮੂਵੀ ਆਏਗੀ ਜੀ। Thank you.
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਜਿਹੜਾ ਸੱਸ ਕੁੱਟਣੀ ਦੀ ਮੈਂ ਪਾਰਟ ਟੂ ਆ ਤੇ ਜਿੰਨੀਆਂ ਵੀ ਮੂਵੀਜ਼ ਆ ਤੇ, ਅਹ, ਸਭ ਤੋਂ ਵਧੀਆ ਅਹ, ਸਭ ਤੋਂ ਵਧੀਆ ਲਾਈਕਸ ਨੀ ਮੈਂ ਸੱਸ ਕੁੱਟਣੀ ਟੂ ਨੂੰ ਹੀ ਆਉਗੇ। ਇੰਨੇ ਜ਼ਿਆਦਾ ਲਾਈਕਸ ਜਿੰਨੀਆਂ ਵੀ ਮੂਵੀਜ਼ ਆ ਉਹਨਾਂ ਨੂੰ ਆਏ ਨਹੀਂ।
ਆਏ ਹੀ ਨਹੀਂ।
ਜਿਹੜਾ ਤੁਸੀਂ ਕੰਮ ਕੀਤਾ ਫਿਲਮ ਦੇ ਵਿੱਚ, ਉਹਨੂੰ ਕਿੰਨੇ ਲਾਈਕਸ ਆਉਣਗੇ?
ਇੱਕ ਲੱਖ।
ਮੈਨੂੰ ਪਤਾ ਹੀ ਵਨ ਲੱਖ ਤੋਂ।
Thank you ਬੇਟਾ।
Thank you ਜੀ। ਹੁਣ ਅਸੀਂ ਮੀਡੀਆ ਤੋਂ ਸਵਾਲ ਲਵਾਂਗੇ।
ਸੋ ਫਾਈਨਲੀ ਫਾਈਨਲੀ ਸੋ ਫਾਈਨਲੀ ਆਪਣੀ ਫਿਲਮ ਆ ਰਹੀ ਹੈ ਜੀ ਸੱਤ ਜੂਨ ਨੂੰ ਤੇ ਮੇਰਾ ਸਭ ਤੋਂ ਵੱਡਾ thanks ਤਾਂ ਸਾਰੇ ਆਰਟਿਸਟਾਂ ਨੂੰ ਹੈ ਹੀ ਹੈ, ਸਭ ਤੋਂ ਵੱਡਾ thanks ਹੈ ਸਾਰੇਗਾਮਾ ਨੂੰ, ਜਿਨ੍ਹਾਂ ਨੇ ਸਾਡੇ ਤੇ ਟਰਸਟ ਕੀਤਾ, ਸਾਡੇ ਨਾਲ ਕੰਮ ਕੀਤਾ। ਸੋ ਇੱਕ ਵਾਰੀ ਤਾੜੀਆਂ ਸਾਰੇਗਾਮਾ ਕੰਪਨੀ ਵਾਸਤੇ ਜੀ।
ਜੇ ਕਿਸੇ ਨੇ ਕੋਈ ਸਵਾਲ ਪੁੱਛ।